ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Agriculture Information Punjabi ਚੈਨਲ 'ਚ। ਮੈਂ ਡਾਕਟਰ ਗੁਰਮਿੰਦਰ ਸਿੰਘ ਬਰਾੜ ਤੇ ਇਸ ਵੀਡੀਓ 'ਚ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਾਂਗੇ। ਕਿਸਾ ਕਾਫੀ ਕਿਸਾਨ ਵੀਰਾਂ ਦੇ ਸਵਾਲ ਆ ਰਹੇ ਆ ਕਿ ਜਿਹੜੀ ਆਪਾਂ ਗੋਭ ਸਮੇਂ ਪਰ ਗੋਭ ਭਰਨ ਸਮੇਂ ਜਾਂ ਉਸ ਤੋਂ ਪਹਿਲਾਂ ਕੋਈ ਸਪਰੇਅ ਉੱਲੀ ਨਾਸ਼ਕ ਦੀ ਐਨ ਪੀ ਕੇ ਤੇਰ੍ਹਾਂ ਜ਼ੀਰੋ ਪੰਤਾਲੀ ਕਰਨੀ ਆ, ਬੋਰੋਨ ਸਪਰੇਅ ਕਰਨੀ ਆ, ਤਾਂ ਕੀ ਅਸੀਂ ਉਹਦੇ ਨਾਲ ਤੇਰ੍ਹਾਂ ਜ਼ੀਰੋ ਪੰਤਾਲੀ ਨਾਲ ਉੱਲੀ ਨਾਸ਼ਕ, ਉਹਦੇ ਨਾਲ ਬੋਰੋਨ, ਉਹਦੇ ਨਾਲ ਸੁੰਡੀ ਵਾਲੀ, ਉਹਦੇ ਨਾਲ ਤੇਲੇ ਵਾਲੀ ਅਤੇ ਉਹਦੇ ਨਾਲ ਕਈ ਕਿਸਾਨ ਵੀਰ ਅਮਾਈਨੋ ਐਸਿਡ ਜਾਂ ਕੋਈ ਹੋਰ ਚਲੇਟਡ ਜਿੰਕ ਵਗੈਰਾ ਮਿਕਸ ਕਰਨ ਬਾਰੇ ਪੁੱਛ ਰਹੇ ਆ। ਵੈਸੇ ਚਲੇਟਡ ਪ੍ਰੋਡਕਟ ਤਾਂ ਮਿਕਸ ਹੋ ਜਾਂਦੇ, ਪਰ ਸਮਾਂ ਅਤੇ ਆਪਣਾ ਸਥਿਤੀ ਸਹੀ ਹੋਣੀ ਚਾਹੀਦੀ ਆਪਣੀ ਸਪਰੇਅ ਕਰਨ ਦੀ। ਜਿੰਕ ਸਪਰੇਅ ਕਰਨ ਦਾ ਫਟਾਰੇ ਟਾਈਮ ਸਮਾਂ ਹੁੰਦਾ। ਸੋ ਜੇ ਕੋਈ ਨਵੇਂ ਕਿਸਾਨ ਵੀਰ ਜੁੜੇ, ਉਹਨਾਂ ਨੂੰ ਬੇਨਤੀ ਹੈ ਕਿ ਚੈਨਲ ਸਬਸਕ੍ਰਾਈਬ ਕਰਕੇ ਬੈਲ ਵਾਲਾ ਬਟਨ ਦੱਬ ਲਓ। ਫੇਸਬੁੱਕ ਪੇਜ 'ਤੇ ਦੇਖ ਰਹੇ ਤਾਂ ਪੇਜ ਫੋਲੋ ਕਰ ਸਕਦੇ ਆ, ਤਾਂ ਕਿ ਹਰ ਇੱਕ ਨਵੀਂ ਅਪਡੇਟ ਤੁਹਾਨੂੰ ਮਿਲਦੀ ਰਹੇ ਅਤੇ ਤੁਸੀਂ ਵੀ ਆਪਦੀ ਕੀਮਤੀ ਸੁਝਾਅ ਮੈਨੂੰ ਭੇਜਦੇ ਰਹੋ। ਬਹੁਤ ਸਾਰੇ ਕਿਸਾਨ ਵੀਰਾਂ ਦੇ ਜਦੋਂ ਆਪਾਂ ਵੀਡੀਓ ਪਾਉਂਦੇ, ਥੱਲੇ ਸਵਾਲ ਆ ਜਾਂਦੇ, ਸਵਾਲ ਉਹੀ ਹੁੰਦੇ ਜੋ ਕੁਛ ਵੀਡੀਓ 'ਚ ਦੱਸਿਆ ਹੁੰਦਾ। ਕੱਲ੍ਹ ਮੈਂ ਵੀਡੀਓ ਡਿਟੇਲ 'ਚ ਜਿਹੜੀ ਉਹ ਕੀਟਨਾਸ਼ਕ ਉੱਲੀਨਾਸ਼ਕਾਂ ਦੀ ਡੋਜ਼ ਬਾਰੇ ਪਾਈ ਸੀ, ਥੱਲੇ ਕਮੈਂਟ ਆ ਰਹੇ ਸੀ ਕਿ ਓਸ਼ੀਨ ਦੀ ਮਾਤਰਾ ਦੱਸ ਦਿਓ, ਐਮੀ ਸਟਾਰ ਦੀ ਸਹੀ ਮਾਤਰਾ ਕੀ ਹੈ, ਨੈਟੀਵੋ ਦੀ ਮਾਤਰਾ ਕੀ ਹੈ। ਉਹੀ ਸਵਾਲ ਥੱਲੇ ਬਿਨਾਂ ਸੁਣੇ। ਸੋ ਬੇਨਤੀ ਹੈ ਕਿ ਸਮਾਂ ਸਾਰਿਆਂ ਦਾ ਕਿਸਾਨ ਦੋਸਤੋ ਕੀਮਤੀ ਹੈ, ਜਿੰਨਾ ਤੁਹਾਡਾ ਕੀਮਤੀ ਹੈ। ਜੇ ਤੁਸੀਂ ਪੰਜ ਸੱਤ ਮਿੰਟ ਸੁਣਨ ਵਾਸਤੇ ਨਹੀਂ ਕੱਢ ਸਕਦੇ ਤਾਂ, ਕਿਉਂਕਿ ਮੈਂ ਵੀ ਇਕੱਲੇ ਇਕੱਲੇ ਨੂੰ, ਮੇਰੇ ਕੋਲ ਵੀ ਇੰਨਾ ਸਮਾਂ ਨਹੀਂ ਹੁੰਦਾ ਕਿ ਮੈਂ ਪਹਿਲਾਂ ਡਿਟੇਲ ਦੇ ਵਿੱਚ ਜਾਣਕਾਰੀ ਸਾਂਝੀ ਕਰਾਂ ਅਤੇ ਫਿਰ ਇਕੱਲਾ ਇਕੱਲਾ ਜਿਹੜਾ ਜਵਾਬ ਉਹੀ। ਜੇ ਕੋਈ ਨਵਾਂ ਸਵਾਲ ਹੁੰਦਾ, ਉਹਦਾ ਆਪਾਂ ਜਵਾਬ ਦੇਣ ਦੀ ਪੂਰੀ ਕੋਸ਼ਿਸ਼ ਕਰੀਦੀ। ਸੋ ਇਹ ਬੇਨਤੀਆਂ ਨੇ। ਹੁਣ ਗੱਲ ਆਉਂਦੀ ਹੈ ਸਪਰੇਅ ਬਾਰੇ। ਸਪਰੇਅ ਬਾਰੇ ਕਿਸਾਨ ਵੀਰੋ ਦੇਖੋ, ਪੰਜ ਚੀਜ਼ਾਂ ਤਾਂ ਮਿਕਸ ਕਰਨੀਆਂ ਕੀ ਆਪਾਂ ਤੁਹਾਨੂੰ ਜਿਹੜੀ ਹੈਗੀ ਆ ਪਹਿਲਾਂ ਇੱਕ ਵੀ ਚੀਜ਼ ਮਿਕਸ ਕਰਨ ਦੀ ਸਿਫਾਰਸ਼ ਨਹੀਂ ਕਰਦੇ। ਜੇ ਤੁਸੀਂ ਇਕੱਲੀ ਇਕੱਲੀ ਸਪਰੇਅ ਕਰੋਗੇ ਤਾਂ ਉਹਦਾ ਸਭ ਤੋਂ ਵਧੀਆ ਰਿਜ਼ਲਟ ਮਿਲਦਾ। ਪਰ ਹੁਣ ਇੱਥੇ ਸਮੱਸਿਆ ਇਹ ਆ ਜਾਂਦੀ ਕਿ ਆਪਾਂ ਉੱਲੀ ਨਾਸ਼ਕ ਗੋਹ ਸਮੇਂ ਜਿਹੜੇ ਰਿਕਮੈਂਡਡ ਆ ਉਹਦੀ ਸਪਰੇਅ ਕਰਨੀ ਹੈ, ਐਨ ਪੀ ਕੇ ਤੇਰ੍ਹਾਂ ਜ਼ੀਰੋ ਪੰਤਾਲੀ ਵੀ ਕਰਨੀ ਹੈ। ਕੋਈ ਕਿਸਾਨ ਵੀਰ ਬੋਰੋਨ ਪਾਉਣਾ ਚਾਹੁੰਦੇ ਹੁੰਦੇ ਆ, ਅਗਾਂਹ ਵਧੂ ਕਿਸਾਨ ਵੀਰ ਆ ਜਿਹੜੇ ਨਵੇਂ ਵਧੀਆ ਜਿਹੜਾ ਰਿਜ਼ਲਟ ਲੈਣਾ ਚਾਹੁੰਦੇ ਆ। ਫਿਰ ਸੁੰਡੀ ਵਾਲੀ ਅਤੇ ਤੇਲੇ ਵਾਲੀ ਦੀ ਗੱਲ ਆ ਜਾਂਦੀ ਹੈ। ਤੁਹਾਨੂੰ ਸਪਸ਼ਟ ਦੱਸ ਦਿਆਂ, ਕਿਰਪਾ ਕਰਕੇ ਪੂਰੀ ਜਾਣਕਾਰੀ ਸੁਣ ਲਿਓ, ਆਪਦੇ ਮਿੱਤਰ ਪਿਆਰਿਆਂ ਤਾਈਂ ਸਾਂਝੀ ਜ਼ਰੂਰ ਕਰ ਦਿਓ, ਇਹ ਨਾ ਹੋਵੇ ਦੁਬਾਰਾ ਫੇਰ ਉਹੀ ਸਵਾਲ ਆਪਾਂ ਨੂੰ ਆਉਂਦੇ ਰਹਿਣ ਅਤੇ ਆਪਾਂ ਅੱਗੇ ਨਾ ਵੱਧ ਸਕੀਏ। ਦੇਖੋ, ਇਸ ਟਾਈਮ ਜਿਹੜਾ ਗੋਭ ਦੇ ਸਮੇਂ ਟਾਈਮ ਆ, ਉਹ ਇੱਕ ਤਾਂ ਉੱਲੀ ਨਾਸ਼ਕ ਜਿਹੜੇ ਰਿਕਮੈਂਡਡ ਨੇ ਉਹ ਕਰਨ ਦਾ, ਐਨ ਪੀ ਕੇ ਤੇਰ੍ਹਾਂ ਜ਼ੀਰੋ ਪੰਤਾਲੀ ਦਾ, ਜਾਂ ਤੁਸੀਂ ਬੋਰੋਨ ਦੇ ਚਾਹਵਾਨ, ਬੋਰੋਨ ਦੇ ਵਧੀਆ ਇਫੈਕਟ ਮਿਲਦੇ, ਕਿਉਂਕਿ ਜਿਹੜਾ ਪਰ ਪਰਾਗਕ ਕਣ ਆ ਉਹਨਾਂ ਨੂੰ ਇਹ ਸਟਰੈਂਥ ਦਿੰਦਾ, ਪੋਲੀਨੇਸ਼ਨ 'ਚ ਪੂਰਾ ਵਧੀਆ ਰੋਲ ਨਿਭਾਉਂਦਾ।
ਪਲੱਸ ਜਿਹੜਾ ਪੋਟਾਸ਼ ਨੇ ਮਟੀਰੀਅਲ ਡਰਾਈਵ ਕਰਨਾ ਹੁੰਦਾ ਮਿਲਕ ਸਟੇਜ ਤੋਂ ਬਾਅਦ ਦਾਣਿਆਂ ਵੱਲ ਨੂੰ, ਦਾਣਾ ਭਾਰਾ ਕਰਨ ਦੇ ਵਿੱਚ, ਫੋਕ ਘਟਾਉਣ ਦੇ ਵਿੱਚ, ਤਾਂ ਡਰਾਈਵਿੰਗ ਫੋਰਸ ਦੇ ਤੌਰ 'ਤੇ ਵੀ ਬੋਰੋਨ ਆ ਜਿਹੜਾ ਕੰਮ ਕਰਦਾ। ਦਸ ਪਰਸੈਂਟ ਅਤੇ ਵੀਹ ਪਰਸੈਂਟ, ਵੀਹ ਪਰਸੈਂਟ ਪਾਊਡਰ 'ਚ ਆਉਂਦਾ, ਦਸ ਪਰਸੈਂਟ ਜਿਹੜਾ ਸਸਪੈਂਸ਼ਨ ਫੋਰਮ ਦੇ ਵਿੱਚ ਆਉਂਦਾ। ਵੀਹ ਪਰਸੈਂਟ ਵਾਲਾ ਵੱਧ ਤੋਂ ਵੱਧ ਆਪਾਂ ਸੱਤਰ ਗ੍ਰਾਮ, ਪਝੱਤਰ ਗ੍ਰਾਮ ਤੱਕ ਵਰਤਣਾ ਹੁੰਦਾ। ਪੰਜ ਗ੍ਰਾਮ ਘੱਟ ਪੈ ਜੂ ਕੋਈ ਚੱਕਰ ਨਹੀਂ, ਪਰ ਆਪਾਂ ਲਾਲਚ 'ਚ ਬੋਰੋਨ ਵੱਧ ਨਾ ਪਾਈਏ, ਉਹਦੇ ਨਾਲ ਟੌਕਸੀਸਿਟੀ ਆ ਜਾਂਦੀ ਹੈ। ਜਿਹੜਾ ਦਸ ਪਰਸੈਂਟ ਵਾਲਾ ਸਸਪੈਂਸ਼ਨ ਫੋਰਮ 'ਚ ਆ, ਉਹ ਤੁਸੀਂ ਸਵਾ ਸੌ ਡੇਢ ਸੌ ਐਮ ਐਲ ਪ੍ਰਤੀ ਏਕੜ ਵਰਤ ਸਕਦੇ ਆ। ਪਾਣੀ ਹੈ ਜਿਹੜਾ ਸਪਰੇਅ ਵਾਸਤੇ ਘੱਟੋ ਘੱਟ ਡੇਢ ਸੌ ਲੀਟਰ ਲਾਉਣਾ, ਚਾਹੇ ਤੁਸੀਂ ਐਨ ਪੀ ਕੇ ਕਰ ਰਹੇ ਆ, ਚਾਹੇ ਤੁਸੀਂ ਉੱਲੀ ਨਾਸ਼ਕ ਕਰ ਰਹੇ ਆ। ਇੱਕ ਜ਼ਰੂਰੀ ਨੁਕਤਾ ਹੋਰ, ਇੰਜਣ ਪੰਪ ਵਾਸਤੇ ਮੈਂ ਕਿਸੇ ਕਿਸਮ ਦੀ ਕੋਈ ਸਪਰੇਅ ਦੀ ਤੁਹਾਨੂੰ ਖਾਸ ਤੌਰ 'ਤੇ ਜੇ ਆਪਾਂ ਐਨ ਪੀ ਕੇ ਤੇਰ੍ਹਾਂ ਜ਼ੀਰੋ ਪੰਤਾਲੀ ਉੱਲੀ ਨਾਸ਼ਕ ਬੋਰੋਨ ਕਰਨਾ ਤਾਂ ਬਿਲਕੁਲ ਰਿਕਮੈਂਡੇਸ਼ਨ ਨਹੀਂ। ਇਹ ਨਾ ਹੋਵੇ ਤੁਸੀਂ ਇੰਜਣ ਪੰਪ ਨਾਲ ਭੂੰਡ ਨਾਲ ਸਪਰੇਅ ਕਰ ਲਓ, ਚਾਰ ਭੂੰਡ ਸੌ ਲੀਟਰ ਪਾਣੀ ਲਾ ਕੇ ਦੁਪਹਿਰੇ ਸਪਰੇਅ ਕਰਕੇ ਅਤੇ ਬਾਅਦ 'ਚੋਂ ਕਹੋ ਕਿ ਸਾਡੇ ਨੋਕਾਂ ਸੜ ਗਈਆਂ। ਬਿਲਕੁਲ ਕਰਨ ਦੀ ਜ਼ਰੂ ਮਤਲਬ ਮੇਰੇ ਵੱਲੋਂ ਕੋਈ ਸਿਫਾਰਸ਼ ਨਹੀਂ, ਤੁਸੀਂ ਆਪਦੇ ਖੇਤ ਦੇ ਵਿੱਚ ਆਪਦਾ ਜੋ ਮਰਜ਼ੀ ਤਜਰਬਾ ਕਰ ਸਕਦੇ ਆ। ਐਨ ਪੀ ਕੇ ਤੇਰ੍ਹਾਂ ਜ਼ੀਰੋ ਪੰਤਾਲੀ ਕੰਪੈਟੇਬਲ ਹੁੰਦੀ ਹੈ, ਮੋਸਟ ਆਫ the ਐਗਰੋਕੈਮੀਕਲਸ ਇਹ ਕੰਪੈਟੇਬਲ ਹੈਗੀ ਹੈ। ਤੁਸੀਂ ਲੇਬਲ ਵੀ ਪੜ੍ਹ ਸਕਦੇ ਹੋ। ਸਭ ਤੋਂ ਪਹਿਲਾਂ ਆਪਾਂ ਦੇਖਣਾ ਹੁੰਦਾ ਕਿ ਪ੍ਰੋਡਕਟ ਦਾ ਲੇਬਲ ਪੜ੍ਹੋ, ਉਹਦੇ ਉੱਤੇ ਦਿਸਿਆ ਲਿਖਿਆ ਹੁੰਦਾ ਉਹਦੇ ਉੱਤੇ ਕਿ ਤੁਸੀਂ ਇਹਨੂੰ ਕਿਸੇ ਨਾਲ ਮਿਕਸ ਕਰ ਸਕਦੇ ਕਿਸੇ ਚੀਜ਼ ਨਾਲ ਜਾਂ ਨਹੀਂ ਕਰ ਸਕਦੇ। ਕਈ ਵਾਰ ਸਪੈਸ਼ਲੀ ਲਿਖਿਆ ਹੁੰਦਾ ਕਿ ਨਹੀਂ ਕਰਨੀ, ਕਈ ਵਾਰ ਲਿਖਿਆ ਹੁੰਦਾ ਕਿ ਕਰ ਸਕਦੇ, ਕਈ ਵਾਰ ਕੁਛ ਨਹੀਂ ਲਿਖਿਆ ਹੁੰਦਾ। ਫਿਰ ਤੁਸੀਂ ਮਿਕਸ ਕਰਕੇ ਉਹਦਾ ਆਪਦਾ ਤਜਰਬਾ ਵੀ ਕਰਕੇ ਦੇਖ ਸਕਦੇ, ਘੋਲ ਬਣਾ ਕੇ ਦੇਖ ਸਕਦੇ ਆ। ਪਰ ਜਿਹੜਾ ਪਹਿਲੇ ਪਿਛਲੇ ਦੋ ਤਿੰਨ ਸਾਲਾਂ ਦੇ ਵਿੱਚ ਕਿਸਾਨ ਵੀਰਾਂ ਦਾ ਜਦੋਂ ਫੀਡਬੈਕ ਆਇਆ ਤਾਂ ਫਿਰ ਆਪਾਂ ਐਨ ਪੀ ਕੇ ਤੇਰ੍ਹਾਂ ਜ਼ੀਰੋ ਪੰਤਾਲੀ ਬੋਰੋਨ, ਐਨ ਪੀ ਕੇ ਤੇਰ੍ਹਾਂ ਜ਼ੀਰੋ ਪੰਤਾਲੀ ਡੇਢ ਕਿੱਲੋ, ਬੋਰੋਨ ਜਿਹੜਾ ਹੈਗਾ ਸੱਠ ਤੋਂ ਸੱਤਰ ਗ੍ਰਾਮ ਜਿਹੜਾ ਵੀਹ ਪਰਸੈਂਟ ਵਾਲਾ ਪਾਊਡਰ ਅਤੇ ਉੱਲੀ ਨਾਸ਼ਕ ਆਪਦੀ ਪਸੰਦ ਦਾ ਵੱਖ ਵੱਖ ਘੋਲ ਕੇ ਸਪਰੇਅ ਡੇਢ ਸੌ ਲੀਟਰ ਪਾਣੀ ਤੋਂ ਉੱਤੇ, ਡੇਢ ਸੌ ਤੋਂ ਪੌਣੇ ਦੋ ਸੌ ਲੀਟਰ ਪਾਣੀ, ਬੈਟਰੀ ਵਾਲਾ ਜਾਂ ਹੱਥ ਵਾਲਾ ਪੰਪ, ਇਹਦੇ ਨਾਲ ਕਰਕੇ ਅਤੇ ਕਰਵਾ ਕੇ ਦੇਖੀ, ਇਹਦਾ ਨਤੀਜਾ ਮਿਲਦਾ ਬਹੁਤ ਵਧੀਆ। ਇੱਦੂ ਬਿਨਾਂ ਕੋਈ ਜਿਹੜਾ ਹੈਗਾ ਹੋਰ ਪ੍ਰੋਡਕਟ ਬਾਰੇ ਆਪਾਂ ਤੁਹਾਨੂੰ ਜਿਹੜਾ ਹੈਗਾ ਕੋਈ ਗਾਈਡੈਂਸ ਨਹੀਂ ਦੇ ਸਕਦੇ। ਜਿਹੜਾ ਹੈਗਾ ਕੀਟਨਾਸ਼ਕ ਸੁੰਡੀ ਵਾਲੀ, ਜੇ ਤਾਂ ਤੁਹਾਡੇ ਸੁੰਡੀ ਹੁਣ ਅਟੈਕ ਹੋਊਗਾ ਤਾਂ ਤੁਹਾਨੂੰ ਨਜ਼ਰ ਆ ਜਾਊਗਾ। ਗੋਭ ਤੋਂ ਦਸ ਪੰਦਰਾਂ ਦਿਨ ਪਹਿਲਾਂ ਚੈੱਕ ਕਰੋ, ਜੇ ਅਟੈਕ ਨਜ਼ਰ ਆਉਂਦਾ ਤਾਂ ਤੁਸੀਂ ਗੋਭ ਤੋਂ ਦਸ ਪੰਦਰਾਂ ਦਿਨ ਪਹਿਲਾਂ ਹੀ ਸਪਰੇਅ ਕਰੋ ਗੋਭ ਦੀ ਸੁੰਡੀ ਦੀ। ਪੱਤਾ ਲਪੇਟ ਵਾਲ ਦੇਖਣ ਦੀ ਜ਼ਰੂਰਤ ਨਹੀਂ ਹੈ, ਉਹਦਾ ਕੋਈ ਨੁਕਸਾਨ ਨਹੀਂ। ਜੇ ਗੋਭ ਵਾਲੀ ਸੁੰਡੀ ਤੁਹਾਡੇ ਹੈਗੀ ਤਾਂ ਉਹ ਨਜ਼ਰ ਆ ਜਾਣੀ ਆਪਾਂ ਨੂੰ, ਦਸ ਪੰਦਰਾਂ ਦਿਨ ਸਪਰੇਅ ਪਹਿਲਾਂ ਕਰੋ ਸਗਾਂ ਦੀ। ਜੇ ਤੁਸੀਂ ਗੋਭ ਸਮੇਂ ਸਪਰੇਅ ਕਰੋਗੇ, ਜੇ ਉਹਨੇ ਕੱਟਣੀ ਹੋਈ ਤਾਂ ਚਿੱਟੀਆਂ ਮੁੰਜਰਾਂ ਤੁਹਾਡੇ ਵੈਸੇ ਵੀ ਨਿਕਲ ਆਉਣੀਆਂ, ਫਿਰ ਬਾਅਦ 'ਚੋਂ ਲੇਟ ਸਪਰੇਅ ਦਾ ਕੋਈ ਫਾਇਦਾ ਨਹੀਂ ਹੈ। ਇਹ ਤੁਸੀਂ ਪਹਿਲਾਂ ਕਰੋ, ਇਹੀ ਤੁਹਾਨੂੰ ਰਿਕਮੈਂਡੇਸ਼ਨ ਆ। ਦਸ ਪੰਦਰਾਂ ਦਿਨ ਪਹਿਲਾਂ ਉੱਲੀ ਨਾਸ਼ਕ ਐਨ ਪੀ ਕੇ ਦੀ ਦਸ ਪੰਦਰਾਂ ਦਿਨ ਪਹਿਲਾਂ ਤੁਸੀਂ ਸਪਰੇਅ ਉਹ ਕਰ ਸਕਦੇ ਆ ਸੁੰਡੀ ਵਾਲੀ ਦੀ, ਜਿਹੜੀ ਵੀ ਤੁਸੀਂ ਕਰਨੀ ਆ। ਤੇਲੇ ਦਾ ਅਟੈਕ ਅਜੇ ਹੈ ਨਹੀਂ ਗਾ, ਇਹਦੀ ਜ਼ਰੂਰਤ ਨਹੀਂ ਹੈ। ਫਿਰ ਵੀ ਬਹੁਤ ਸਾਰੇ ਕਿਸਾਨ ਵੀਰ ਲਾਲ ਪੀਲੀਆਂ ਦਵਾਈਆਂ ਪਾ ਕੇ ਵਿੱਚ ਕਰਦੇ ਆ, ਉਹਦਾ ਬਿਲਕੁਲ ਵੀ ਡੱਕਾ ਫਾਇਦਾ।
ਬਿਲਕੁਲ ਡੱਕਾ ਫਾਇਦਾ ਨਹੀਂ ਹੈ। ਕਈ ਵਾਰ ਕਿਸਾਨ ਵੀਰ ਕਹਿੰਦੇ ਕਿ ਅਸੀਂ ਕੀਤੀ ਸੀ, ਮਿਲਾ ਕੇ ਪਹਿਲਾਂ ਹੀ ਕਰਤੀ ਸੀ ਜੀ, ਸਾਡੇ ਹਮਲਾ ਨਹੀਂ ਹੋਇਆ। ਹਮਲਾ ਕੁਦਰਤੀ ਮੌਸਮ ਦੇ ਅਨੁਸਾਰ ਨਹੀਂ ਹੋਇਆ ਹੋਣਾ। ਕਈ ਕਿਸਾਨ ਵੀਰ ਕਹਿੰਦੇ ਕਿ ਅਸੀਂ ਕੀਤੀ, ਸਾਡੇ ਹੋਇਆ ਨਹੀਂ, ਸਾਡੇ ਨਾਲ ਦੇ ਦੇ ਕਿਸੇ ਨੇ ਨਹੀਂ ਕੀਤੀ, ਉਹਦੇ ਹੋ ਗਿਆ। ਉਹਦਾ ਕਾਰਨ ਵੀ ਵੱਖਰੇ ਵੱਖਰੇ ਹੁੰਦੇ ਆ। ਕਈ ਕਿਸਾਨ ਵੀਰ ਕੀ ਕਰਦੇ ਕਿ ਆਪਾਂ ਜਿਹੜੀ ਸੁੰਡੀ ਵਾਲੀਆਂ ਪਹਿਲਾਂ ਸਪਰੇਆਂ ਕਰਦੇ ਆ, ਉਹ 'ਚ ਸਿੰਥੈਟਿਕ ਪਾਇਰੈਥਰੋਇਡ ਵਰਤਣਾ ਸ਼ੁਰੂ ਕਰ ਦਿੰਦੇ ਆ, ਜਿਹਦੇ ਵਿੱਚ ਲੈਮਡਾ ਸਾਈਹੈਲੋਥਰਿਨ ਹੈ ਜਾਂ ਕੋਈ ਬਾਈਫੈਂਥਰਿਨ ਹੈ ਜਾਂ ਸਾਈਪਰਮੈਥਰਿਨ ਹੈ, ਡੈਲਟਾ ਮੈਥਰਿਨ ਹੈ। ਇਹਨਾਂ ਦੀ ਵਰਤੋਂ ਬਿਲਕੁਲ ਸਪਰੇਆਂ ਦੇ ਵਿੱਚ ਸੁੰਡੀ ਨੂੰ ਕੰਟਰੋਲ ਕਰਨ ਵਾਸਤੇ ਨਾ ਕੋਈ ਸਿਫਾਰਸ਼ ਨਾ ਕਰਨੀ ਚਾਹੀਦੀ ਹੈ। ਝੋਨੇ ਦੀ ਗੱਲ ਕਰ ਰਿਹਾ, ਬਾਸਮਤੀ ਦੀ ਗੱਲ ਕਰ ਰਿਹਾ। ਰਿਕਮੈਂਡਡ ਇਨਸੈਕਟੀਸਾਈਡ ਕੀਟਨਾਸ਼ਕੀ ਵਰਤੋਂ। ਜਿਹੜੀਆਂ ਇਹ ਪੰਜ ਪੰਜ ਦਵਾਈਆਂ ਤਿੰਨ ਪ੍ਰੋਡਕਟਾਂ ਤੋਂ ਵੱਧ ਕੋਸ਼ਿਸ਼ ਕਰੋ ਕਿ ਆਪਾਂ ਮਿਕਸ ਨਾ ਕਰੀਏ। ਆਪਣਾ ਪਤਾ ਨਹੀਂ ਉਹ ਮਿਕਸਚਰ ਦੇ ਵਿੱਚ ਆਪਾਂ ਚੂਰਨ ਮਸਾਲਾ ਉਹ ਘੋਲ ਕੇ ਬਣਾ ਲੈਣਾ, ਉਹਦਾ ਮਤਲਬ ਇੱਕ ਇੱਕ ਮਲਗੋਬਾ ਜਿਹਾ ਬਣ ਜਾਂਦਾ, ਉਹਦਾ ਐ ਨਹੀਂ ਪਤਾ ਲੱਗਦਾ ਕਿਹੜਾ ਕੰਮ ਕਰੂ ਕਿਹੜਾ ਨਾ ਕਰੂ। ਹੋ ਸਕਦਾ ਇਹ ਨਾ ਹੋਵੇ ਕਿ ਉਹਦੇ ਉੱਤੇ ਟੋਕਸੀਸਿਟੀ ਆ ਜਾਏ ਕਿਸੇ ਕਿਸਮ ਦੀ ਫਸਲ ਦੇ ਉੱਤੇ, ਉਹਦੀਆਂ ਨੋਕਾਂ ਲਾਲ ਪੀਲੀਆਂ ਹੋ ਜਾਣ। ਜਾਂ ਜਿਹੜੀ ਆਪਾਂ ਖਾਸ ਤੌਰ 'ਤੇ ਰਸ ਚੂਸ ਕੀੜਿਆਂ ਵਾਲੀਆਂ ਦਵਾਈਆਂ ਕਰਦੇ, ਮਹਿੰਗੀਆਂ ਦਵਾਈਆਂ ਨੇ, ਕੀਟਨਾਸ਼ਕ ਹੈ ਇਹ ਵੀ ਮਹਿ ਮਤਲਬ ਮਹਿੰਗੇ ਦਾ ਮਤਲਬ ਇਹ ਕਿ ਜਿਵੇਂ ਵੀਹ ਐਮ ਐਲ ਦੀ ਸਿਫਾਰਸ਼ ਆ ਫੇਮ ਦੀ, ਉਹ ਆਪਾਂ ਦੂਜਿਆਂ ਨਾਲ ਮਿਕਸ ਕਰੀ ਜਾਂਦੇ ਅਤੇ ਉਹ ਵੀਹ ਐਮ ਐਲ ਨੂੰ ਜੇ ਆਪਾਂ ਇਕੱਲੀ ਨੂੰ ਤਸੱਲੀ ਦੇ ਨਾਲ ਸਪਰੇਅ ਕਰੀਏ ਤਾਂ ਉਦੋਂ ਆਪਾਂ ਇੱਕ ਤੋਂ ਵਧੀਆ ਫਾਇਦਾ ਲੈ ਸਕਦੇ। ਹੋ ਸਕਦਾ ਆਪਾਂ ਨੂੰ ਦੁਬਾਰਾ ਕਰਨੀ ਨਾ ਪਵੇ। ਕਈ ਵਾਰ ਕੀ ਹੁੰਦਾ ਕਿ ਹੋ ਸਕਦਾ ਆਪਾਂ ਨੂੰ ਦੁਬਾਰਾ ਕੋਈ ਤੇਲੇ ਵਾਲੀ ਆਪਾਂ ਇੱਕ ਵਾਰੀ ਕੀਤੀ, ਉਹਦਾ ਰਿਜ਼ਲਟ ਨਹੀਂ ਮਿਲਿਆ, ਫਿਰ ਦੂਜੀ ਵਾਰ ਕਰਨੀ ਪਊਗੀ। ਜੇ ਆਪਾਂ ਵਧੀਆ ਕੋਈ ਟੈਕਨੀਕਲ ਕਰਨਾ, ਮਹਿੰਗੀ ਆਪਣੀ ਕੀਟਨਾਸ਼ਕ ਹੈਗੀ, ਤਾਂ ਆਪਾਂ ਇਕੱਲਾ ਇਕੱਲਾ ਸਪਰੇਅ ਕਰੀਏ ਅਤੇ ਕਰੀਏ ਉਦੋਂ ਜਦੋਂ ਜ਼ਰੂਰਤ ਹੈ। ਮੈਂ ਗੱਲ ਕਰ ਰਿਹਾ ਸੀ ਕਿ ਜਿਹੜੇ ਕੀਟ ਕੀੜੇ ਮਕੌੜੇ ਆਪਾਂ ਨੂੰ ਉਹ ਤਾਂ ਦਿਸ ਜਾਣੇ, ਸੁੰਡੀ ਦਾ ਆਪਾਂ ਨੂੰ ਅਟੈਕ ਦਿਸ ਜਾਣਾ, ਆਪਾਂ ਉਦੋਂ ਸਪਰੇਅ ਕਰ ਦੇਣੀ ਹੈ। ਗੋਭ ਸਮੇਂ ਤੱਕ ਜੇ ਤੁਹਾਡੇ ਅਟੈਕ ਬਿਲਕੁਲ ਹੈ ਨਹੀਂ ਤਾਂ ਸਪਰੇਅ ਕਰਨ ਦੀ ਆਪਾਂ ਨੂੰ ਜ਼ਰੂਰਤ ਹੀ ਨਹੀਂ ਹੈ। ਜੇ ਪਹਿਲਾਂ ਗੋਭੀਆਂ ਸੁੱਕਰੀਆਂ ਨਜ਼ਰ ਆਉਣੀਆਂ ਤਾਂ ਉਹਦੇ ਦਸ ਪੰਦਰਾਂ ਦਿਨ ਪਹਿਲਾਂ ਕਰ ਦਿਓ। ਗੋਭ ਸਮੇਂ ਤਾਂ ਮਤਲਬ ਨਹੀਂ, ਗੋਭ ਸਮੇਂ ਤਾਂ ਆਪਾਂ ਉੱਲੀ ਨਾਸ਼ਕ ਕਰਨਾ ਹੁੰਦਾ, ਕਿਉਂਕਿ ਉੱਲੀ ਰੋਗ ਦੀ ਇਨਫੈਕਸ਼ਨ ਜੇ ਹੁੰਦੀ ਆ ਆਪਾਂ ਨੂੰ ਨੰਗੀ ਅੱਖ ਨਾਲ ਉਦੋਂ ਨਜ਼ਰ ਨਹੀਂ ਆਉਂਦੀ, ਆਪਾਂ ਨੂੰ ਉਦੋਂ ਨਜ਼ਰ ਆਉਂਦੀ ਹੈ ਜਦੋਂ ਉਹ 'ਚ ਇਨਫੈਕਸ਼ਨ ਵੱਧ ਕੇ ਅਤੇ ਆਪਾਂ ਨੂੰ ਨਿਸ਼ਾਨੀਆਂ ਬਾਹਰ ਦਿਸਣੀਆਂ ਸ਼ੁਰੂ ਹੋ ਜਾਂਦੀਆਂ। ਉੱਲੀ ਰੋਗ ਵਾਸਤੇ ਤਾਂ ਰਿਕਮੈਂਡੇਸ਼ਨਾਂ ਕੀਤੀਆਂ ਗਈਆਂ ਕਿ ਆਪਾਂ ਪਹਿਲਾਂ ਗੋਭ ਸਮੇਂ 'ਤੇ ਨਸਾਰੇ ਸਮੇਂ ਜਿਹੜੀ ਉਹਨੂੰ ਰਿਪੀਟ ਕਰ ਸਕਦੇ ਹਾਂ। ਉੱਲੀ ਰੋਗ ਆਪਾਂ ਨੂੰ ਇਨਫੈਕਸ਼ਨ ਨੰਗੀ ਅੱਖ ਨਾਲ ਨਜ਼ਰ ਨਹੀਂ ਆਉਂਦੀ। ਕੀੜੇ ਮਕੌੜੇ ਜਿਹੜਾ ਤੇਲਾ ਉਹ ਵੀ ਆਪਾਂ ਮੁੱਢਾਂ 'ਚ ਚੈੱਕ ਕਰ ਸਕਦੇ ਹਾਂ, ਸੁੰਡੀ ਵੀ ਚੈੱਕ ਕਰ ਸਕਦੇ ਹਾਂ। ਸੋ ਬੇਨਤੀ ਇਹ ਹੈ ਕਿ ਆਪਾਂ ਇਸ ਸਟੇਜ 'ਤੇ ਆ ਕੇ ਜੇ ਤੁਸੀਂ ਇਕੱਠਾ ਵੀ ਕਰਨਾ ਤਾਂ ਐਨ ਪੀ ਕੇ ਤੇਰ੍ਹਾਂ ਜ਼ੀਰੋ ਪੰਤਾਲੀ ਉੱਲੀ ਨਾਸ਼ਕ ਅਤੇ ਬੋਰੋਨ, ਉਹ ਵੀ ਸੱਤਰ ਗ੍ਰਾਮ ਵੀਹ ਪਰਸੈਂਟ ਵਾਲਾ ਅਤੇ ਸਵਾ ਸੌ ਤੋਂ ਡੇਢ ਸੌ ਐਮ ਐਲ ਦਸ ਪਰਸੈਂਟ ਵਾਲਾ, ਦੋਵਾਂ 'ਚੋਂ ਇੱਕ, ਡੇਢ ਸੌ ਲੀਟਰ ਜਾਂ ਉਸ ਤੋਂ ਉੱਤੇ ਪਾਣੀ, ਸ਼ਾਮ ਨੂੰ ਸਪਰੇਅ, ਮਤਲਬ ਦਿਨ ਢਲੇ ਤੋਂ ਬਾਅਦ ਇੰਜ ਆਪਣਾ ਹੱਥ ਵਾਲਾ ਜਾਂ ਬੈਟਰੀ ਵਾਲਾ ਪੰਪ ਜਾਂ ਹੱਦ ਟਰੈਕਟਰ ਵਾਲਾ ਯੂਜ਼ ਕਰ ਸਕਦੇ, ਇੰਜਨ ਵਾਲੇ ਪੰਪ ਵਾਸਤੇ ਕੋਈ ਰਿਕਮੈਂਡੇਸ਼ਨ ਨਹੀਂ ਹੈ। ਸੋ ਇਹਨਾਂ ਗੱਲਾਂ ਵੱਲ ਧਿਆਨ ਦਿਆ ਜੇ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ, ਮਿਹਰਬਾਨੀ ਜੀ।